ਇਹ ਫਾਰਮੂਲਾ ਕੋਈ ਆਮ ਫਾਰਮੂਲਾ ਨਹੀਂ ਹੈਗਾ। ਇਹਨੂੰ ਆਪਾਂ ਕਹਿੰਦੇ ਆ ਅਰੇਬੀਅਨ ਵਿਆਗਰਾ।
ਅੱਛਾ।
ਅਰੇਬੀਅਨ ਵਿਆਗਰਾ ਕੀ ਕਰਦੀ ਏ? ਜੇ ਤੁਹਾਨੂੰ ਆਪਣੀ ਤਾਕਤ ਉੱਤੇ ਹੈਗਾ ਵਹਿਮ, ਅਪਣਾਓ ਸਾਡਾ ਨੁਸਖਾ ਤੇ ਹੋ ਜਾਓ ਕਾਇਮ।
ਕੀ ਬਾਤ। ਜਿਹੜੇ ਮੁੰਡੇ ਕੁੜੀਆਂ ਦਾ ਨਵਾਂ ਨਵਾਂ ਵਿਆਹ ਹੁੰਦਾ, ਉਹਨਾਂ ਨੂੰ ਬੜੀ ਟੈਨਸ਼ਨ ਹੁੰਦੀ ਹੈ ਜੀ, ਉਹਨਾਂ ਦਾ ਹੱਲ ਹੋਊਗਾ ਜਿਹੜੇ ਉਹਨਾਂ ਨੂੰ ਦਿਲ ਦੇ ਵਿੱਚ ਵਹਿਮ ਹੁੰਦੇ ਨੇ, ਭਰਮ ਹੁੰਦੇ ਨੇ?
ਜਿਹੜਾ ਆਪਾਂ ਅੱਜ ਲੈ ਕੇ ਆਏ ਆ, ਜਿਹਨੂੰ ਆਪਾਂ ਅਰੇਬੀਅਨ ਵਿਆਗਰਾ ਕਹਿੰਦੇ ਪਏ ਆ, ਇਹ ਫੋਕਸ ਹੀ ਉਹਨਾਂ ਉੱਤੇ ਵੇ ਜਿਹੜੇ ਕਪਲ ਵਿਆਹ ਦੀ ਪਲੈਨਿੰਗ ਕਰਦੇ ਪਏ ਨੇ ਜਾਂ ਜਿਨ੍ਹਾਂ ਦਾ ਨਵਾਂ ਨਵਾਂ ਵਿਆਹ ਹੋਇਆ, ਜਿਹੜੇ ਗਾਂਹ ਬੇਬੀ ਲੈਣ ਦੀ ਪਲੈਨਿੰਗ ਕਰਦੇ ਪਏ ਨੇ, ਤਿਆਰੀ ਕਰਦੇ ਪਏ ਨੇ, ਜਾਂ ਜਿਹੜੇ ਕਿ ਡਰਦੇ ਪਏ ਨੇ, ਜਾਂ ਜਿਨ੍ਹਾਂ ਦੇ ਦਿਮਾਗ 'ਚ ਇਹ ਗੱਲ ਦਾ ਵਹਿਮ ਏ, ਸਟ੍ਰੈਸ ਏ, ਇਹ ਜਿਹੜਾ ਫਾਰਮੂਲਾ ਹੈ ਇਹ ਆਪਾਂ ਉਹਨਾਂ ਨੂੰ ਧਿਆਨ 'ਚ ਰੱਖ ਕੇ ਹੀ ਉਹਨਾਂ ਨੂੰ ਅੱਜ ਉਹਨਾਂ ਲਈ ਲੈ ਕੇ ਆਏ ਆ, ਜਿਨ੍ਹਾਂ ਦੀ ਉਮਰ 30 35 ਸਾਲ 40 ਸਾਲ ਦੀ ਹੋ ਚੁੱਕੀ ਹੈ, ਜਿਹੜੇ ਆਪਣੇ ਗ੍ਰਸਤੀ ਦਾ ਸੁੱਖ ਭੋਗਣਾ ਚਾਹੁੰਦੇ ਨੇ ਬਟ ਉਹਨਾਂ ਦਾ ਸਰੀਰ ਸਾਥ ਨਹੀਂ ਦੇ ਰਿਹਾ, ਦਿਲ ਕਰਦਾ, ਜਿਹਨੂੰ ਆਪਾਂ ਲੋ ਲਿਬਿਡੋ ਕਹਿ ਦਿੰਦੇ ਅੰਗਰੇਜ਼ੀ 'ਚ, ਉਹਨਾਂ ਦਾ ਵੀ ਇਹਨੇ ਬਹੁਤ ਜ਼ਿਆਦਾ ਸਾਥ ਦੇਣਾ। ਸ਼ੂਗਰ ਵਾਲੇ ਪੇਸ਼ੈਂਟਾਂ ਲਈ ਇਹ ਫਾਰਮੂਲਾ ਬਹੁਤ ਵਧੀਆ ਕੰਮ ਕਰੇਗਾ, ਕਾਰਗਰ ਹੋਏਗਾ। ਕਪਲਸ ਨੇ ਜਿਨ੍ਹਾਂ ਦੇ ਸ਼ੁਕਰਾਣੂ ਘਟ ਗਏ ਨੇ, ਸ਼ੁਕਰਾਣੂ ਦੀ ਕੁਆਲਿਟੀ ਘਟ ਗਈ ਹੈ, ਉਹਨਾਂ ਦੇ ਸ਼ੁਕਰਾਣੂ ਦੀ ਕੁਆਲਿਟੀ ਵਧਾਉਣੀ ਹੈ, ਐਕਟਿਵ ਸਪਰਮ ਕਾਊਂਟ ਵਧਾਉਣਾ। ਦੂਜੇ ਨੰਬਰ ਤੇ ਜਿਨ੍ਹਾਂ ਨੂੰ ਟਾਈਮਿੰਗ ਦੀ ਇਸ਼ੂ ਆਉਂਦੀ, ਜਿਹੜੇ ਕਹਿੰਦੇ ਝਟਪਟ ਹੋ ਜਾਂਦਾ ਜਾਂ ਆਉਣ ਦਾ ਟਾਈਮ ਲੱਗਦਾ, ਡਾਕਟਰ ਸਾਹਿਬ 1 ਮਿੰਟ ਵੀ ਨਹੀਂ ਲੱਗਦਾ, ਉਹਨਾਂ ਦਾ ਮਸਲਾ ਵੀ ਹੱਲ ਕਰਨਾ। ਉਹ ਸ਼ੁਕਰਾਣੂ ਦੀ ਜਦੋਂ ਕੁਆਲਿਟੀ ਵੱਧ ਗਈ, 25 25 50 50 ਹਜ਼ਾਰ ਵਾਲੇ ਜਿਹੜੇ ਕੋਰਸ ਨੇ ਵੀ ਗੱਲ ਨਹੀਂ ਨਾ ਬਣਾਉਣੀ ਤੁਹਾਡੀ, ਉਹ ਇਹ ਨੁਸਖੇ ਨੇ ਬਣਾ ਦੇਣੀ ਹੈ ਤੁਹਾਡੀ, ਟਕਿਆਂ 'ਚ ਇਹ ਤੁਹਾਡਾ ਮਸਲਾ ਹੱਲ ਹੋ ਜਾਣਾ। ਅਰੇਬੀਅਨ ਵਿਆਗਰਾ ਜਿਹੜਾ ਉਹਦਾ ਨਾਂ ਰੱਖਿਆ, ਬੜਾ ਸੋਚ ਸਮਝ ਕੇ ਰੱਖਿਆ। ਇਹ ਵਿਆਗਰਾ ਨਾਲੋਂ ਵੀ ਜ਼ਿਆਦਾ ਕਾਰਗਰ ਏ, ਕਿਉਂਕਿ ਵਿਆਗਰਾ ਸਿਰਫ ਤੁਹਾਡੀ ਇਰੈਕਸ਼ਨ ਤੇ ਕੰਮ ਕਰਦੀ ਏ, ਤੁਹਾਡੇ ਲੋ ਲਿਬਿਡੋ ਤੇ ਕੰਮ ਨਹੀਂ ਕਰਦੀ, ਤੁਹਾਡੇ ਸਪਰਮ ਕਾਊਂਟ ਨਹੀਂ ਵਧਾਉਂਦੀ। ਇਹ ਜਿਹੜੀ ਕਾਲੀ ਅੰਜੀਰ ਏ, ਇਹ ਤੁਹਾਡੇ ਅੰਦਰ ਕਿਸੇ ਵੀ ਤਰ੍ਹਾਂ ਦੀ ਕਮਜ਼ੋਰੀ ਏ ਜਿਹੜੀ, ਉਹਨੂੰ ਦੂਰ ਕਰਨ ਦੀ ਪੂਰੀ ਪੂਰੀ ਕੈਪੇਬਲ ਏ, ਸਮਰੱਥ ਏ। ਬਸ ਇਹਦੀ ਇੱਕੋ ਗੱਲ ਦੀ ਕੰਡੀਸ਼ਨ ਇੱਕੋ ਹੀ ਏ ਵੀ ਜਿੱਦਾਂ ਆਪਾਂ ਦੱਸਾਂਗੇ ਐਜ਼ it is use ਕਰਨਾ ਉਹਨੂੰ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਤੇ ਅੱਜ ਇਹ ਨੁਸਖਾ ਫਾਰਮੂਲਾ ਜਿਹੜਾ ਮੇਰੇ ਹੱਥ ਦੇ ਵਿੱਚ ਹੈ, ਇਹ ਨੁਸਖਾ ਫਾਰਮੂਲਾ ਜਿਹੜਾ ਸ਼ਖਸ ਆਪਣੀ ਜ਼ਿੰਦਗੀ ਦੇ ਵਿੱਚ ਲੈ ਆਏਗਾ, ਉਸ ਦੀ ਜ਼ਿੰਦਗੀ ਹੈਗੀ ਹੈ ਬਿਲਕੁਲ ਚੇਂਜ ਹੋ ਜਾਏਗੀ। ਕੀ ਨੁਸਖਾ ਹੈ, ਕੀ ਫਾਰਮੂਲਾ ਹੈ? ਖਾਸ ਕਰਕੇ ਅਰਬੀ ਭਾਈਚਾਰਾ ਜਿਸ ਤਰੀਕੇ ਨਾਲ ਅਸੀਂ ਦੁੱਧ, ਮੱਖਣ, ਦਹੀਂ, ਦੇਸੀ ਘਿਓ ਪਸੰਦ ਕਰਦੇ ਹਾਂ, ਉਸੇ ਤਰੀਕੇ ਨਾਲ ਅਰਬੀ ਭਾਈਚਾਰਾ ਇਹ ਚੀਜ਼ ਹੈਗੀ ਹੈ ਜਿਹੜੀ ਉਹ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਪਸੰਦ ਕਰਦੇ ਨੇ, ਰੋਜ਼ਾਨਾ ਦੀ ਤਰ੍ਹਾਂ ਇਹਨੂੰ ਇਸਤੇਮਾਲ ਕਰਦੇ ਨੇ। ਕੀ ਕੀ ਫਾਇਦਾ ਇਸ ਚੀਜ਼ ਦਾ ਹੋਣ ਵਾਲਾ ਹੈ, ਸਾਡੇ ਨਾਲ ਨੇ ਗੋਰਿਆਂ ਦੇ vaid vaid ਹਰਸ਼ਵੀਰ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਬੰਦਾ ਇਸ ਨੁਸਖੇ ਨੂੰ, ਇਸ ਫਾਰਮੂਲੇ ਨੂੰ ਆਪਣੀ ਲਾਈਫ ਦੇ ਵਿੱਚ ਲੈ ਆਏਗਾ, ਕੀ ਹੋਏਗਾ ਉਹਦੇ ਨਾਲ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫੇਰ Haqeeqat TV Punjabi ਤੇ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਵੀਰ ਜੋ ਕਿ ਹਕੀਕਤ ਟੀਵੀ ਨੂੰ ਬਹੁਤ ਪਿਆਰ ਕਰਦੇ ਨੇ, ਮੇਰੇ ਵੱਲੋਂ ਮੇਰਾ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜਾ ਨੁਸਖਾ, ਇਹ ਫਾਰਮੂਲਾ ਆ ਨਾ, ਦੇਖੋ ਨਾਲ ਨਾਲ ਡਾਕਟਰ ਸਾਹਿਬ ਨੇ ਨਾ ਇੱਕ ਇਹ ਸਰੋਂ ਦੇ ਤੇਲ ਵਰਗਾ ਤੇਲ ਰੱਖਿਆ ਹੈ, ਪਰ ਇਹ ਸਰੋਂ ਦਾ ਤੇਲ ਨਹੀਂ ਹੈ, ਇਹ ਬੜਾ ਬਾਕਮਾਲ ਤੇਲ ਹੈ ਡਾਕਟਰ ਸਾਹਿਬ ਦਾ ਕਹਿਣਾ। ਡਾਕਟਰ ਸਾਹਿਬ ਕੀ ਸਮਝਾ ਰਹੇ ਸੀ ਜਿਹੜਾ ਬੰਦਾ ਬਿਹਾਈਂਡ ਦਾ ਕੈਮਰਾ ਬੈਠਾ ਸੀ ਸਾਡੇ ਕੋਲ, ਕੀ ਚੀਜ਼ ਹੈਗੀ ਹੈ ਜੀ ਇਹ, ਕੀ ਫਾਇਦਾ ਹੋਣ ਵਾਲਾ ਹੈ ਇਸ ਤੇਲ ਦਾ ਤੇ ਇਸ ਸ਼ਹਿਦ ਦਾ?
ਫਰੂਕੀ ਸਾਹਿਬ, ਇਹ ਫਾਰਮੂਲਾ ਕੋਈ ਆਮ ਫਾਰਮੂਲਾ ਨਹੀਂ ਹੈਗਾ। ਇਹਨੂੰ ਆਪਾਂ ਕਹਿੰਦੇ ਆ ਅਰੇਬੀਅਨ ਵਿਆਗਰਾ।
ਅੱਛਾ।
ਅਰੇਬੀਅਨ ਵਿਆਗਰਾ ਕੀ ਕਰਦੀ ਏ? ਸਾਡੇ ਜਿਹੜੇ ਭਾਈ ਬੈਠੇ ਨੇ, ਸ਼ੇਖ ਬੈਠੇ ਨੇ, ਅਰਬ ਦੇ ਵਿੱਚ ਬੈਠੇ ਨੇ, ਉਹਨਾਂ ਨੇ ਆਮ ਹੀ ਤੁਸੀਂ ਸੁਣਿਆ ਹੋਣਾ ਵੀ 2, 3 3 4 4 ਵਿਆਹ ਕਰਾਏ ਹੋਏ ਨੇ। ਉਹ 3 3 4 4 ਵਿਆਹ ਕਰਾਣੇ ਕਹਿਣੇ ਬਹੁਤ ਸੌਖੇ ਨੇ ਤੇ ਹਰ ਇੱਕ ਵਿਆਹ ਨੂੰ ਨਿਭਾਉਣਾ ਬਹੁਤ ਔਖਾ।
ਜੀ।
ਦੋ ਗੱਲਾਂ ਹੁੰਦੀਆਂ, ਇੱਕ ਹੁੰਦੀਆਂ ਫਿਜ਼ੀਕਲੀ, ਇੱਕ ਹੁੰਦੀਆਂ ਮੈਂਟਲੀ।
ਠੀਕ ਹੈ।
ਠੀਕ ਹੈ, ਚਾਰ ਸ਼ਾਦੀਆਂ ਨੂੰ ਮੈਨੇਜ ਕਰਨਾ, ਸਮਝਦੇ ਪਏ ਹੋ?
ਜੀ।
ਪੁਰਾਣੇ ਜ਼ਮਾਨੇ 'ਚ ਸੁਣਦੇ ਹੁੰਦੇ ਸੀ ਆਪਾਂ, ਰਾਜੇ ਮਹਾਰਾਜਿਆਂ ਨੇ 7 ਜਨਾਨੀਆਂ ਰੱਖੀਆਂ, 10 ਜਨਾਨੀਆਂ ਰੱਖੀਆਂ, ਕਿੱਦਾਂ ਰੱਖੀਆਂ? ਕਿਸੇ ਗੱਲ ਨੂੰ ਰੱਖੀਆਂ ਨਾ। ਉਹ ਆਹ ਚੀਜ਼ਾਂ ਨੇ ਕੁਦਰਤ ਦੇ ਨਾਲ ਜੁੜੇ ਨੇ, ਕੁਦਰਤੀ ਚੀਜ਼ਾਂ ਖਾਂਦੇ ਸੀਗੇ।
ਠੀਕ ਹੈ।
ਉਸ ਜ਼ਮਾਨੇ 'ਚ ਇਹ ਵੈਗਰਾ ਦੀ ਇਨਵੈਂਸ਼ਨ ਨਹੀਂ ਸੀ ਹੋਈ। ਕਿੱਦਾਂ ਗੱਡੀ ਚੱਲਦੀ ਸੀ? ਇੱਦਾਂ ਗੱਡੀ ਚੱਲਦੀ ਸੀ। ਹੁਣ ਆਪਾਂ ਤੁਹਾਨੂੰ ਪ੍ਰੋਪਰ ਇਹਦਾ ਸਾਰਾ ਦੱਸਾਂਗੇ ਵੀ ਕਿਹੜੀ ਕਿਹੜੀ ਗੱਲ ਦਾ ਫਾਇਦਾ ਇਹਨੇ ਕਰਨਾ, ਕੀ ਕੀ ਤੁਹਾਨੂੰ ਇਹ 'ਚ ਬੈਨੀਫਿਟ ਮਿਲਣੇ ਨੇ। ਤੇ ਇਹ ਸਾਰਾ ਨੁਸਖਾ ਦੇਖਣ ਤੋਂ ਬਾਅਦ ਮੈਂ ਹੱਥ ਜੋੜ ਕੇ ਵੀਰਾਂ ਨੂੰ, ਭਰਾਵਾਂ ਨੂੰ ਅਪੀਲ ਕਰਦਾ ਵਾਂ ਵੀ ਇਸ ਨੁਸਖੇ ਨੂੰ ਦੱਬ ਕੇ ਸ਼ੇਅਰ ਕਰ ਲਿਓ, ਆਪਣੇ ਤਾਈਂ ਨਾ ਰੱਖਿਓ, ਆਪ ਵਰਤ ਕੇ ਖੁਸ਼ ਨਾ ਹੋਈ ਜਾਇਓ। ਕਿਸੇ ਭਰਾ ਨੂੰ ਸ਼ੇਅਰ ਕਰੋਗੇ ਉਹਦੀ ਜ਼ਿੰਦਗੀ ਬਦਲ ਜਾਏਗੀ, ਤੁਹਾਨੂੰ ਸਾਰੀ ਉਮਰ ਅਸੀਸਾਂ ਦਊਗਾ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਅੱਜ ਕੱਲ੍ਹ ਹਰੇਕ ਨੂੰ ਹੀ ਵਹਿਮ ਹੈ ਜੀ ਆਪਣੀ ਤਾਕਤ ਦੇ ਉੱਤੇ, ਮਤਲਬ ਹਰੇਕ ਦੇ ਮਨ ਦੇ ਵਿੱਚ ਇੱਕ ਲੋ ਕੌਨਫੀਡੈਂਸ ਹੈ, ਆਤਮ ਵਿਸ਼ਵਾਸ ਘਟ ਗਿਆ ਹੈ ਔਰ ਉਹਨਾਂ ਨੂੰ ਲੱਗਦਾ ਕਿ ਮੇਰੀ ਤਾਕਤ ਘਟੀ ਜਾ ਰਹੀ ਹੈ ਦਿਨ ਪ੍ਰਤੀ ਦਿਨ।
ਹਾਂਜੀ, ਦੇਖੋ ਜੀ, ਆਤਮ ਵਿਸ਼ਵਾਸ ਦੀ ਗੱਲ ਤੁਹਾਨੂੰ ਦੱਸਣ ਲੱਗਾ। ਮੈਨੂੰ ਬਹੁਤ ਸਾਰੇ ਫੋਨ ਆਉਂਦੇ ਨੇ, ਬਾਹਰੋਂ ਵੀ ਫੋਨ ਆਉਂਦੇ ਨੇ, ਵਿਦੇਸ਼ਾਂ 'ਚੋਂ ਵੀ, ਇੰਡੀਆ 'ਚੋਂ ਵੀ ਬਹੁਤ ਸਾਰੇ ਫੋਨ ਆਉਂਦੇ ਨੇ ਕਿ ਅਸੀਂ ਸਾਡੇ ਘਰ ਦੇ ਸਾਨੂੰ ਵਿਆਹ ਲਈ ਪ੍ਰੈਸ਼ਰ ਕਰਦੇ ਪਏ ਨੇ, ਪਰ ਸਾਨੂੰ ਆਪਣੇ ਆਪ 'ਤੇ ਵਹਿਮ ਹੈ, ਸਾਨੂੰ ਆਪਣੀ ਤਾਕਤ ਦੇ ਉੱਤੇ ਵਹਿਮ ਹੈ ਵੀ ਤਾਕਤ, ਐਨਰਜੀ ਔਨ the spot ਕੰਮ ਕਰੇਗੀ ਕਿ ਸਾਨੂੰ ਐਮਬੈਰਸ ਹੋਣਾ ਪੈਣਾ ਜਾਂ ਸਾਨੂੰ ਆਪਣੀ ਜਨਾਨੀ ਮੂਹਰੇ ਨੀਵੀਂ ਪਾਉਣੀ ਪੈਣੀ ਹੈ।
ਜੀ ਜੀ।
ਉਹ ਨੀਵੀਂ ਪਾਉਣ ਦੀ ਲੋੜ ਨਹੀਂ ਪੈਣੀ। ਜੇ ਤੁਹਾਨੂੰ ਆਪਣੀ ਤਾਕਤ ਉੱਤੇ ਹੈਗਾ ਵਹਿਮ, ਅਪਣਾਓ ਸਾਡਾ ਨੁਸਖਾ ਤੇ ਹੋ ਜਾਓ ਕਾਇਮ।
ਕੀ ਬਾਤ ਹੈ, ਕੀ ਬਾਤ ਹੈ। ਵਹਿਮ ਕੱਢੂਗਾ ਸਾਰੇ ਜੀ ਇਹ?
ਮੈਂ ਕਿਹਾ ਜੀ, ਵਹਿਮ ਦਾ ਇਲਾਜ ਦੁਨੀਆ 'ਚ ਕਦੇ ਨਹੀਂ ਬਣਿਆ, ਅਸੀਂ ਕੱਢਤਾ, ਅਸੀਂ ਕੱਢਤਾ, ਨਾਲੇ ਫ੍ਰੀ 'ਚ ਕੱਢਤਾ।
ਕੀ ਬਾਤ ਹੈ, ਕੀ ਬਾਤ।
ਤੁਹਾਨੂੰ ਕਿਸੇ ਨੂੰ ਕੋਈ ਰੁਪਈਆ ਦੇਣ ਦੀ ਲੋੜ ਨਹੀਂ। ਤੁਹਾਨੂੰ ਜਿਹੜੀਆਂ ਚੀਜ਼ਾਂ ਦੱਸਣੀਆਂ ਆਰਾਮ ਨਾਲ ਵਰਲਡ 'ਚ ਜਿੱਥੇ ਵੀ ਤੁਸੀਂ ਬੈਠੇ ਹੋ, ਜਿਹੜੇ ਵੀ ਮੁਲਕ 'ਚ ਬੈਠੇ ਹੋ, ਇਹ ਚੀਜ਼ਾਂ ਕਾਮਨ ਨੇ ਬਿਲਕੁਲ। ਇਹ ਤੁਸੀਂ ਕੱਢ ਕੇ ਆਰਾਮ ਨਾਲ ਵਰਤ ਸਕਦੇ ਹੋ, ਵਰਤ ਵੀ ਸਕਦੇ ਹੋ, ਫਾਇਦਾ ਵੀ ਉਠਾ ਸਕਦੇ ਹੋ। ਤੇ ਸਾਡੇ ਲਈ ਤੁਸੀਂ ਕੀ ਕਰਨਾ, ਇਸ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਸਾਡੇ ਇੰਨਾ ਕੰਮ ਕਰਨਾ, ਸਾਨੂੰ ਉਹ 'ਚ ਇੰਨੀ ਮੋਟੀਵੇਸ਼ਨ ਮਿਲਣੀ ਹੈ, ਆਪਾਂ ਤੁਹਾਡੇ ਲਈ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਨੁਸਖੇ ਇੱਦਾਂ ਦੇ ਲੈ ਕੇ ਆਉਂਦੇ ਰਹਿਣਾ ਤੁਹਾਡੇ ਲਈ।
ਜੀ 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 ਜੀ। ਅੱਛਾ ਡਾਕਟਰ ਸਾਹਿਬ, ਕੀ ਫਾਇਦਾ ਹੋਣ ਵਾਲਾ ਹੈ ਔਰ ਕਿਹੜੇ ਲੋਕਾਂ ਨੂੰ ਇਸ ਨੁਸਖੇ ਫਾਰਮੂਲੇ ਦਾ ਸਭ ਤੋਂ ਵੱਧ ਅਸੀਂ ਕਹਿ ਲਈਏ ਕਿ ਬੈਨੀਫਿਟ ਜਾਏਗਾ?
ਦੇਖੋ ਫਰੂਕੀ ਸਾਹਿਬ, ਇਹਦਾ ਜਿਹੜਾ ਨੁਸਖੇ ਦਾ ਫਾਇਦਾ ਨਾ, ਇਹਦਾ ਨੁਸਖੇ ਦਾ ਫਾਇਦਾ ਜਿਹਦੀ ਉਮਰ 22-23 ਸਾਲ ਦੀ ਏ, ਮਤਲਬ ਜਿਹੜਾ ਮੁੰਡਾ ਵਿਆਹ ਲਈ ਤਿਆਰ ਬੈਠਾ ਉਹਨੂੰ ਵੀ ਬਹੁਤ ਸਾਰਾ ਫਾਇਦਾ ਹੋਣ ਵਾਲਾ। ਜਿੰਨੇ ਵਿਆਹ ਕਰਾ ਚੁੱਕੇ ਨੇ, ਜਿਨ੍ਹਾਂ ਦੀ ਉਮਰ 25 ਤੋਂ 30 ਸਾਲ ਦੇ ਵਿੱਚ ਨੇ, ਜਿਨ੍ਹਾਂ ਦਾ ਅਜੇ ਕਹਿ ਲਓ ਨਵਾਂ ਨਵਾਂ ਵਿਆਹ ਹੋਇਆ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਫਾਇਦਾ। ਅਤੇ ਜਿਨ੍ਹਾਂ ਦੀ ਉਮਰ 30, 35 ਸਾਲ, 40 ਸਾਲ ਦੀ ਹੋ ਚੁੱਕੀ ਹੈ, ਜਿਹੜੇ ਆਪਣੇ ਗ੍ਰਸਤੀ ਦਾ ਸੁੱਖ ਭੋਗਣਾ ਚਾਹੁੰਦੇ ਨੇ ਬਟ ਉਹਨਾਂ ਦਾ ਸਰੀਰ ਸਾਥ ਨਹੀਂ ਦੇ ਰਿਹਾ, ਦਿਲ ਕਰਦਾ, ਜਿਹਨੂੰ ਆਪਾਂ ਲੋ ਲਿਬੀਡੋ ਕਹਿ ਦਿੰਦੇ ਅੰਗਰੇਜ਼ੀ 'ਚ, ਉਹਨਾਂ ਦਾ ਵੀ ਇਹਨੇ ਬਹੁਤ ਜ਼ਿਆਦਾ ਸਾਥ ਦੇਣਾ।
ਅੱਛਾ,
ਅਤੇ ਸਭ ਤੋਂ ਮੇਨ ਜਿਹੜੀ ਗੱਲ ਹੈ, ਜਿਨ੍ਹਾਂ ਨੂੰ ਡਾਇਬਟੀਜ਼ ਹੋ ਚੁੱਕੀ ਹੈ, ਜਿਨ੍ਹਾਂ ਨੂੰ ਸ਼ੂਗਰ ਹੋ ਚੁੱਕੀ ਹੈ, ਸ਼ੂਗਰ ਵਾਲੇ ਪੇਸ਼ੈਂਟਾਂ ਲਈ ਇਹ ਫਾਰਮੂਲਾ ਬਹੁਤ ਵਧੀਆ ਕੰਮ ਕਰੇਗਾ, ਕਾਰਗਰ ਹੋਏਗਾ ਅਤੇ ਇੰਨਾ ਫਾਇਦਾ ਕਰੇਗਾ ਵੀ ਸ਼ੂਗਰ ਵਾਲਿਆਂ ਨੇ, ਮੇਰੇ ਵੀਰਾਂ ਨੇ, ਜਿਨ੍ਹਾਂ ਜਿਹਨੂੰ ਫਾਇਦਾ ਹੋਣਾ, ਥੱਲੇ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਸਾਨੂੰ ਫਾਇਦਾ ਹੋ ਗਿਆ।
ਠੀਕ ਹੈ। ਜੀ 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 ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ, ਇਹ ਜਿਹੜਾ ਸ਼ੈ ਹੈ ਇਹਨੂੰ ਕਹਿੰਦੇ ਕੀ ਨੇ ਜੀ? ਇਹ ਹੈ ਕੀ ਚੀਜ਼ ਜੀ? ਇਹ ਦੇਖੋ ਤੁਸੀਂ, ਡਾਕਟਰ ਸਾਹਿਬ ਨੇ ਹਾਰ ਦੀ ਤਰ੍ਹਾਂ ਬਣਾ ਕੇ ਰੱਖਿਆ ਹੋਇਆ ਨੁਸਖਾ ਫਾਰਮੂਲਾ। ਇਹ ਸਾਰੀ ਐਵੇਂ ਹੀ ਖਾ ਜਾਣਾ ਜੀ ਅੰਗੂਰਾਂ ਵਾਂਗੂ?
ਹਾਂਜੀ, ਗੁਲਾਬ ਨੂੰ ਖਾਣਾ ਜੀ। ਮੈਂ ਤੁਹਾਨੂੰ ਖਾਣ ਦਾ ਵੀ ਤਰੀਕਾ ਦੱਸਾਂਗਾ, ਸਾਰਾ ਕੁਝ ਦੱਸਾਂਗਾ। ਇਹਦੇ ਵਿੱਚ ਇੱਕ ਪੁਆਇੰਟ ਬਹੁਤ ਅਹਿਮ ਹੈ ਜਿਹੜਾ ਕਿ ਜ਼ਰੂਰੀ ਹੈ ਦੱਸਣਾ।
ਜੀ।
ਸਭ ਤੋਂ ਪਹਿਲਾਂ ਤੇ ਜਿਹੜੇ ਆ ਨੁਸਖੇ ਆਪਾਂ ਬਣਾਉਂਦੇ ਆ, ਇਹ ਨੁਸਖੇ ਬਣਾਉਂਦੇ ਤੁਹਾਡੀ ਅਵੇਅਰਨੈਸ ਲਈ, ਤੁਹਾਡੀ ਜਾਣਕਾਰੀ ਲਈ। ਇਹਨੂੰ ਕਿਸੇ ਪ੍ਰੋਫੈਸ਼ਨਲ ਦੀ ਅੰਡਰ ਕੇਅਰ ਹੀ ਤੁਸੀਂ ਯੂਜ਼ ਕਰਨਾ। ਅਤੇ ਦੂਜੇ ਨੰਬਰ 'ਤੇ ਇਹਨੇ ਫਾਇਦਾ ਕੀ ਕਰਨਾ, ਇਹਨੇ ਤੁਹਾਡਾ ਜਿਹੜਾ ਲੋ ਸਪਰਮ ਕਾਊਂਟ ਏ, ਜਿਹੜੇ ਜਿਹੜੇ ਕਪਲਸ ਨੇ ਜਿਨ੍ਹਾਂ ਦੇ ਸ਼ੁਕਰਾਣੂ ਘੱਟ ਗਏ ਨੇ, ਸ਼ੁਕਰਾਣੂ ਦੀ ਕੁਆਲਿਟੀ ਘੱਟ ਗਈ ਏ, ਉਹਨਾਂ ਦੇ ਸ਼ੁਕਰਾਣੂ ਦੀ ਕੁਆਲਿਟੀ ਵਧਾਉਣੀ ਏ, ਐਕਟਿਵ ਸਪਰਮ ਕਾਊਂਟ ਵਧਾਉਣਾ। ਦੂਜੇ ਨੰਬਰ 'ਤੇ ਜਿਨ੍ਹਾਂ ਨੂੰ ਟਾਈਮਿੰਗ ਦੀ ਇਸ਼ੂ ਆਉਂਦੀ, ਜਿਹੜੇ ਕਹਿੰਦੇ ਝਟਪਟ ਹੋ ਜਾਂਦਾ ਜਾਂ ਆਉਣ ਦਾ ਟਾਈਮ ਲੱਗਦਾ, ਡਾਕਟਰ ਸਾਹਿਬ 1 ਮਿੰਟ ਵੀ ਨਹੀਂ ਲੱਗਦਾ, ਉਹਨਾਂ ਦਾ ਮਸਲਾ ਵੀ ਹੱਲ ਕਰਨਾ। ਉਹ ਸ਼ੁਕਰਾਣੂ ਦੀ ਜਦੋਂ ਕੁਆਲਿਟੀ ਵੱਧ ਗਈ ਅਤੇ ਟਾਈਮਿੰਗ ਜਿਹੜੀ ਹੈ ਉਹ ਆਪਣੇ ਆਪ ਵੱਧ ਜਾਣੀ ਹੈ। ਇੱਕ ਲੋ ਇਰੈਕਸ਼ਨ ਦੀ ਪ੍ਰੋਬਲਮ ਆਉਂਦੀ ਹੈ, ਜਿਹਨੂੰ ਕਹਿੰਦੇ ਵੀ ਸਰੀਰ ਸਾਥ ਨਹੀਂ ਦਿੰਦਾ ਮੌਕੇ 'ਤੇ, ਸਰੀਰ ਉੱਠਦਾ ਹੀ ਨਹੀਂ, ਸੁਸਤ ਪੈ ਗਿਆ, ਢਿੱਲਾ ਪੈ ਗਿਆ, ਉਸ ਚੀਜ਼ ਦਾ ਵੀ ਹੱਲ ਕਰਨਾ, ਬਲੱਡ ਦਾ ਫਲੋ ਵੀ ਪੂਰਾ ਆਏਗਾ। ਹੁਣ ਇਹਦੇ ਵਿੱਚ ਤਿੰਨੇ ਚੀਜ਼ਾਂ ਦੇ ਵਿੱਚ ਚੀਜ਼ ਰਹਿ ਕੋਈ ਵੀ ਨਹੀਂ ਗਈ, ਜਿਹੜੀ ਕਿ ਕਹਿੰਦੇ ਨਾ ਵੀ ਸਾਡਾ 25,000 ਦਾ ਕੋਰਸ ਕਰ ਲਓ, ਸਾਡਾ 50,000 ਦਾ ਕੋਰਸ ਕਰ ਲਓ, 25 25 50 50 ਹਜ਼ਾਰ ਵਾਲੇ ਜਿਹੜੇ ਕੋਰਸ ਨੇ ਵੀ ਗੱਲ ਨਹੀਂ ਨਾ ਬਣਾਉਣੀ ਤੁਹਾਡੀ, ਉਹ ਇਹ ਨੁਸਖੇ ਨੇ ਬਣਾ ਦੇਣੀ ਹੈ ਤੁਹਾਡੀ।
ਠੀਕ ਹੈ। ਕਿਆ ਬਾਤ,
ਟਕਿਆਂ 'ਚ ਇਹ ਤੁਹਾਡਾ ਮਸਲਾ ਹੱਲ ਹੋ ਜਾਣਾ, ਤੁਸੀਂ ਕਹਿੰਦੇ ਫਿਰਨਾ ਵੀ ਸਵਾਦ ਆ ਗਿਆ।
ਕਿਆ ਬਾਤ, ਕਿਆ ਬਾਤ। ਅੱਛਾ ਜੀ, ਫਿਰ ਇਹਨੂੰ ਕਿਵੇਂ ਇਸੇ ਤਰੀਕੇ ਨਾਲ ਖਾ ਲੈਣਾ ਡਾਕਟਰ ਸਾਹਿਬ ਤੇ ਤੇਲ ਦਾ ਘੁੱਟ ਭਰਨਾ, ਕੀ ਕਰਨਾ?
ਦੇਖੋ, ਇਹ ਮੈਂ ਕੈਮਰਾਮੈਨ ਸਾਹਿਬ ਨੂੰ ਰਿਕੁਐਸਟ ਕਰਦਾ ਵਾਂ ਵੀ ਇਹਨੂੰ ਜਰਾ ਜ਼ੂਮ ਕਰਕੇ ਮਾੜਾ ਜਿਹਾ ਲਾਗਿਓਂ ਕਰਕੇ ਦਿਖਾਓ। ਜਿਹੜੀ ਇਹ ਅੰਜੀਰ ਏ, ਇਹ ਆਮ ਅੰਜੀਰ ਨਹੀਂ ਹੈਗੀ, ਇਹਨੂੰ ਕਾਲੀ ਅੰਜੀਰ ਕਹਿੰਦੇ ਨੇ।
ਅੱਛਾ,
ਜਿਹੜੀ ਕਾਲੀ, ਜਿੱਥੇ ਵਰਡ ਕਾਲੀ ਲੱਗ ਜਾਂਦਾ, ਅੱਗੇ ਆਪਾਂ ਕਾਲੀ ਗੋਲੀ ਬਣਾਈ ਸੀ ਉਸ ਦਿਨ, ਉਹ ਕਾਲੀ ਗੋਲੀ ਨੂੰ ਬਹੁਤ ਪਿਆਰ ਦਿੱਤਾ ਉਹਨਾਂ ਲਈ, ਜਿਨ੍ਹਾਂ ਜਿਨ੍ਹਾਂ ਨੇ ਪਿਆਰ ਦਿੱਤਾ ਉਹਨਾਂ ਨੂੰ ਬਹੁਤ ਧੰਨਵਾਦ ਦਿਲੋਂ।
ਹਾਂਜੀ,
ਤੇ ਅੱਜ ਸਾਡੀ ਜਿਹੜੀ ਕਾਲੀ ਅੰਜੀਰ ਹੈ, ਇਹਨੂੰ ਵੀ ਉਨਾ ਹੀ ਪਿਆਰ ਦੀ ਲੋੜ ਹੈ, ਉਨਾ ਹੀ ਤੁਹਾਡੀ ਕੇਅਰ ਦੀ ਲੋੜ ਹੈ, ਉਨਾ ਹੀ ਤੁਹਾਡੇ ਧਿਆਨ ਦੀ ਲੋੜ ਹੈ, ਇਹਨੂੰ ਵੀ ਉੱਦਾਂ ਹੀ ਵਰਤਣਾ ਆਪਾਂ, ਠੀਕ ਹੈ ਜੀ। ਇਹ ਜਿਹੜੀ ਕਾਲੀ ਅੰਜੀਰ ਹੈ, ਇਹ ਤੁਹਾਡੇ ਅੰਦਰ ਕਿਸੇ ਵੀ ਤਰ੍ਹਾਂ ਦੀ ਕਮਜ਼ੋਰੀ ਹੈ ਜਿਹੜੀ, ਉਹਨੂੰ ਦੂਰ ਕਰਨ ਦੀ ਪੂਰੀ ਪੂਰੀ ਕੈਪੇਬਲ ਹੈ, ਸਮਰੱਥ ਹੈ। ਬਸ ਇਹਦੀ ਇੱਕੋ ਗੱਲ ਦੀ ਕੰਡੀਸ਼ਨ ਇੱਕੋ ਹੀ ਹੈ ਵੀ ਜਿੱਦਾਂ ਆਪਾਂ ਦੱਸਾਂਗੇ ਐਜ਼ it is use ਕਰਨਾ ਉਹਨੂੰ, ਉੱਪਰ ਥੱਲੇ ਕਰੋਗੇ। ਕਈਆਂ ਨੂੰ ਹੁੰਦਾ ਵੀ ਆਪਾਂ ਕਹਿ ਦਈਦਾ ਵੀ ਦੋ ਪਾਣੀ ਹੈ, ਉਹ ਤਿੰਨ ਪਾ ਲੈਂਦੇ ਨੇ, ਚਾਰ ਪਾ ਲੈਂਦੇ ਨੇ।
ਆਪਣੀ ਮਰਜ਼ੀ ਕਰਦੇ ਨੇ
ਭਾਈ ਸਾਨੂੰ ਵੀ ਪਤਾ ਵੀ ਦੋ ਜਾਂ ਤਿੰਨ ਦੇ ਵਿੱਚ ਕੀ ਫਰਕ ਹੁੰਦਾ ਜਾਂ ਚਾਰ ਦੇ ਵਿੱਚ ਕੀ ਫਰਕ ਹੁੰਦਾ। ਉਹ ਜਿੱਦਾਂ ਤੁਹਾਨੂੰ ਦੱਸੀਦਾ ਨਾ ਉੱਦਾਂ ਹੀ ਕਰ ਲਿਆ ਕਰੋ, ਤੁਹਾਡਾ ਹੀ ਫਾਇਦਾ ਸੋਚਦੇ ਆਪਾਂ, ਆਪਣਾ ਫਾਇਦਾ ਨਹੀਂ ਸੋਚਦੇ ਇਹ 'ਚ।
ਜੀ। ਜੀ ਜੀ।
ਹਾਂਜੀ,
ਅੱਛਾ, ਤੇ ਫਿਰ ਇਹ ਨੁਸਖਾ ਫਾਰਮੂਲਾ ਬਣਨਾ ਕਿਵੇਂ ਹੈ ਜੀ, ਯੂਜ਼ ਕਿਵੇਂ ਕਰਨਾ, ਖਾਣਾ ਕਿਹੜੇ ਟਾਈਮ ਹੈ?
ਦੇਖੋ ਫਰੂਕੀ ਸਾਹਿਬ, ਬਹੁਤ ਈਜ਼ੀ ਹੈ ਫਾਰਮੂਲਾ ਬਣਾਉਣਾ।
ਇਹ ਹੈ ਕਿਹਨੂੰ ਕਹਿੰਦੇ ਕੀ ਨੇ ਜੀ?
ਇਹਨੂੰ ਜੀ ਕਾਲੀ ਅੰਜੀਰ ਕਹਿੰਦੇ ਨੇ। ਇਹ ਅਰਬ ਕੰਟਰੀਆਂ ਦੇ ਵਿੱਚ ਬਹੁਤ, ਜਿਹੜੇ ਸਾਡੇ ਭਰਾ ਦੁਬਈ 'ਚੋਂ ਦੇਖਦੇ ਪਏ ਨੇ ਜਾਂ ਅਰਬ ਕੰਟਰੀਆਂ ਨੂੰ ਦੇਖਦੇ ਪਏ ਨੇ, ਉਹਨਾਂ ਨੂੰ ਬਹੁਤ ਆਸਾਨੀ ਨਾਲ ਮਿਲ ਜਾਂਦੀ ਹੈ।
ਹੂੰ,
ਜਿਹੜਾ ਇਹ ਤੇਲ ਹੈ, ਇਹ ਤੇਲ ਆਮ ਤੇਲ ਨਹੀਂ ਹੈਗਾ, ਇਹਨੂੰ ਕਹਿੰਦੇ ਨੇ ਓਲਿਵ ਆਇਲ, ਜ਼ੈਤੂਨ ਦਾ ਤੇਲ।
ਹਾਂਜੀ, ਓਕੇ,
ਜ਼ੈਤੂਨ ਦਾ ਤੇਲ ਹੈ, ਉਹਨਾਂ ਨੂੰ ਕਹਿੰਦਾ ਐਕਸਟਰਾ ਵਰਜਨ ਓਲਿਵ ਆਇਲ ਚਾਹੀਦਾ, ਅੰਗਰੇਜ਼ੀ 'ਚ ਦੱਸ ਰਿਹਾ, ਫਿਰ ਤੁਹਾਨੂੰ ਦੁਬਾਰਾ ਦੱਸ ਦਿੰਦਾ, ਐਕਸਟਰਾ ਵਰਜਨ ਓਲਿਵ ਆਇਲ ਚਾਹੀਦਾ। ਅਤੇ ਦੂਜਾ ਜਿਹੜਾ ਦੇਸੀ ਭਾਸ਼ਾ 'ਚ ਕਹਿ ਲਓ, ਇਹਨੂੰ ਜ਼ੈਤੂਨ ਦਾ ਤੇਲ ਕਹਿੰਦੇ ਨੇ, ਠੀਕ ਹੈ ਜੀ।
ਠੀਕ ਹੈ,
ਆਹ ਤੇਲ ਦੀ ਇੱਕ ਵਾਰੀ ਕੈਮਰਾਮੈਨ ਸਾਹਿਬ ਨੂੰ ਕਵਾਂਗੇ ਮਾੜਾ ਜਿਹਾ ਦਿਖਾ ਦਿਓ। ਇੱਦਾਂ ਦਾ ਤੇਲ ਹੁੰਦਾ ਸੁਨਹਿਰੀ ਰੰਗ ਦਾ, ਜਿੱਦਾਂ ਦਾ ਇਹਦਾ ਰੰਗ ਏ ਉੱਦਾਂ ਦੀ ਇਹਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਸੁਨਹਿਰੀ ਰੰਗ ਭਰ ਦੇਣਾ, ਤੁਹਾਡੀ ਜ਼ਿੰਦਗੀ ਜਿਹੜੀ ਹੈ ਉਹ ਸੋਨੇ ਵਰਗੀ ਕਰ ਦੇਣੀ ਇਹਨੇ, ਠੀਕ ਹੈ ਜੀ।
ਠੀਕ ਹੈ, ਕੀ ਬਾਤ ਹੈ ਜੀ। ਜੀ ਜੀ ਜੀ,
ਅਤੇ ਇਹਨੂੰ ਬਣਾਉਣ ਦਾ ਤਰੀਕਾ ਬਹੁਤ ਆਸਾਨ ਏ। ਜਦੋਂ ਤੁਸੀਂ ਰਾਤ ਨੂੰ ਸੌਣ ਲੱਗਣਾ, ਉਦੋਂ ਕੀ ਕਰਨਾ, ਤੁਸੀਂ ਦੋ ਜਿਹੜੀਆਂ ਅੰਜੀਰਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤੇਲ ਦੇ ਵਿੱਚ ਡਿੱਪ ਕਰ ਦੇਣਾ, ਇਹ ਇੱਦਾਂ ਕਰਕੇ। ਆਹ ਦੇਖੋ ਜੀ, ਆਹ ਤੇਲ ਦੇ ਵਿੱਚ ਡਿੱਪ ਕਰਕੇ ਓਵਰ ਦਾ ਨਾਈਟ ਪਈਆਂ ਰਹਿਣ ਦੇਣੀਆਂ, ਰਾਤੀ ਸਾਰੀ ਰਾਤ ਇਹਨਾਂ ਡੁੱਬੀਆਂ ਰਹਿਣ ਦੇਣਾ।
ਠੀਕ ਹੈ, ਠੀਕ ਹੈ
ਅਤੇ ਸਵੇਰ ਨੂੰ ਇਹਦਾ ਜਿਹੜਾ ਰੰਗ ਏ, ਆਪਾਂ ਰਾਤ ਨੂੰ ਡੁਬਾ ਕੇ ਰੱਖੀਆਂ ਹੋਈਆਂ ਸੀ ਸਮਾਂ ਬਚਾਉਣ ਲਈ, ਇੱਦਾਂ ਦਾ ਹੋ ਜਾਣਾ। ਦੇਖੋ ਫਰਕ ਹੈਗਾ ਨਾ ਆਪਸ 'ਚ।
ਜੀ ਜੀ ਜੀ,
ਆਹ ਆਪਾਂ ਹੁਣੇ ਡੁਬੋਈਆਂ ਨੇ, ਇਹ ਕੱਲ੍ਹ ਦੀ ਖੁਰਾਕ ਬਣ ਗਈ ਸਾਡੀ, ਅਤੇ ਇਹ ਆਪਣੀ ਹੁਣ ਆਪਾਂ ਕੱਢ ਕੇ ਇਹਨੂੰ ਖਾ ਸਕਦੇ ਹਾਂ।
ਹੂੰ, ਕੀ ਬਾਤ ਹੈ,
ਇਹ ਮੈਂ ਕੱਢ ਕੇ ਦਿੰਦਾ ਅਤੇ ਮੈਂ ਫਰੂਕੀ ਸਾਹਿਬ ਨੂੰ ਕਹਾਂਗਾ ਵੀ ਇਹਦਾ ਟੇਸਟ ਕਰਕੇ ਦੇਖੋ।
ਕੀ ਬਾਤ ਹੈ। ਇਹ ਸਮਝੋ ਵੀ ਜ਼ੈਤੂਨ ਦੇ ਤੇਲ ਦੇ ਵਿੱਚ ਅੰਜੀਰ ਹੈਗੀ, ਉਹ ਡੁਬੋ ਕੇ ਰੱਖੀ ਹੈ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹ ਸਾਰੇ ਵਹਿਮ ਭੁਲੇਖੇ ਜਿਹੜੇ ਵੀ ਸਾਨੂੰ ਲੋ ਕੌਨਫੀਡੈਂਸ ਹੋਇਆ ਹੋਇਆ, ਉਹ ਸਾਰਾ ਕੁਝ ਕੱਢ ਦੇਗੀ। ਅਸੀਂ ਟੇਸਟ ਦੇਖਦੇ ਹਾਂ।
ਬੜਾ ਜ਼ਬਰਦਸਤ ਹੈ ਜੀ।
ਬਹੁਤ ਜ਼ਬਰਦਸਤ ਹੈ ਜੀ। ਇਹ ਮੈਂ ਪਿਛਲੇ ਕਈ ਸਾਲਾਂ ਤੋਂ ਆਪਣੇ ਮਰੀਜ਼ਾਂ ਨੂੰ ਰਿਕਮੈਂਡ ਕਰ ਰਿਹਾ ਵਾਂ, ਜਿਨ੍ਹਾਂ ਨੂੰ ਲੋ ਸਪਰਮ ਕਾਊਂਟ ਦੀ ਦਿੱਕਤ ਹੈ, ਜਿਨ੍ਹਾਂ ਨੂੰ ਸਮੇਂ ਦੀ ਪ੍ਰੋਬਲਮ ਹੈ, ਜਿਹਨੇ ਕਹਿੰਦੇ ਵੀ ਘਰ ਝਟਪਟ ਹੋ ਜਾਂਦਾ, ਸਮਾਂ ਜਾਣ ਆਉਣ ਦਾ ਲੱਗਦਾ, ਜਾਂ ਇਰੈਕਸ਼ਨ ਦੀ ਪ੍ਰੋਬਲਮ ਆਉਂਦੀ ਹੈ, ਜਾਂ ਕਹਿੰਦੇ ਜੀ ਸਰੀਰ ਸਾਥ ਨਹੀਂ ਦਿੰਦਾ, ਸਰੀਰ ਢਿੱਲਾ ਪਿਆ ਰਹਿੰਦਾ, ਸੁਸਤ ਪਿਆ ਰਹਿੰਦਾ, ਇਹ ਸਾਰੇ ਮਸਲਿਆਂ ਦੇ ਵਿੱਚ ਇਹ ਹੱਲ ਕਰਦੀ ਹੈ। ਇਹਦਾ ਨਾਂ ਅਸੀਂ ਬੜਾ ਸੋਚ ਸਮਝ ਕੇ ਜਿਹੜਾ ਆਪਾਂ ਇਹਨੂੰ ਕਹਿੰਦੇ ਹਾਂ ਵੀ ਅਰਬੀਅਨ ਵਿਆਗਰਾ, ਅਰੇਬੀਅਨ ਵਿਆਗਰਾ ਜਿਹੜਾ ਇਹਦਾ ਨਾਂ ਰੱਖਿਆ, ਬੜਾ ਸੋਚ ਸਮਝ ਕੇ ਰੱਖਿਆ। ਇਹ ਵਿਆਗਰਾ ਨਾਲੋਂ ਵੀ ਜ਼ਿਆਦਾ ਕਾਰਗਰ ਏ, ਕਿਉਂਕਿ ਵਿਆਗਰਾ ਸਿਰਫ ਤੁਹਾਡੀ ਇਰੈਕਸ਼ਨ 'ਤੇ ਕੰਮ ਕਰਦੀ ਏ, ਤੁਹਾਡੇ ਲੋ ਲਬੀਡੋ 'ਤੇ ਕੰਮ ਨਹੀਂ ਕਰਦੀ, ਤੁਹਾਡੇ ਸਪਰਮ ਕਾਊਂਟ ਨਹੀਂ ਵਧਾਉਂਦੀ।
ਤੇ ਫਿਰ ਡਾਕਟਰ ਸਾਹਿਬ, ਇਹਦਾ ਇਸਤੇਮਾਲ ਕਿਸ ਵੇਲੇ ਕਰਨਾ, ਹੁਣ ਸਾਨੂੰ ਇਹ ਵੀ ਦੱਸ ਦਿਓ।
ਇਹਦਾ ਜਿਹੜਾ ਇਸਤੇਮਾਲ ਕਰਨ ਦਾ ਬੈਸਟ ਟਾਈਮ ਹੈ ਉਹ ਹੈਗਾ ਸਾਝਰੇ ਸਵੇਰੇ ਸੁੱਤੇ ਉੱਠਦਿਆਂ ਸਾਰ ਆਪਣਾ ਤੁਸੀਂ ਇਸ਼ਨਾਨ ਪਾਣੀ ਕਰਕੇ, ਚੁਲੀ ਬਰੱਸ਼ ਕਰਕੇ, ਜੋ ਵੀ ਤੁਸੀਂ ਕਰਦੇ ਹੋ ਕਰਕੇ, ਉਹਦੇ ਤੋਂ ਬਾਅਦ ਜਿਹੜੀਆਂ ਦੋ ਅੰਜੀਰਾਂ ਤੁਸੀਂ ਇੱਕ ਟਾਈਮ 'ਤੇ ਰਾਤ ਨੂੰ ਜਿਹੜੀਆਂ ਇੱਕ ਰਾਤ ਪਹਿਲਾਂ ਤੁਸੀਂ ਡਿਪ ਕੀਤੀਆਂ ਸੀ ਜਾਂ ਰਾਤੀ ਡੁਬੋਈਆਂ ਸੀ, ਉਹ ਸਵੇਰੇ ਉੱਠ ਕੇ ਸਾਝਰੇ ਉਹਨੂੰ ਮਾੜਾ ਮਾੜਾ ਕਰਕੇ ਚੰਗੀ ਤਰ੍ਹਾਂ ਚੂ ਕਰਕੇ ਭੁੰਜੇ ਬੈਠ ਕੇ ਜ਼ਮੀਨ 'ਤੇ, ਅਤੇ ਜਿਹੜੇ ਵੀ ਤੁਸੀਂ ਰੱਬ ਨੂੰ ਮੰਨਦੇ ਹੋ ਉਹਨੂੰ ਧਿਆ ਕੇ ਜੇ ਤੁਸੀਂ ਯੂਜ਼ ਕਰੋਗੇ ਤਾਂ ਤੁਹਾਨੂੰ ਬਹੁਤ ਵਧੀਆ ਫਾਇਦਾ ਹੋਏਗਾ। ਅਤੇ ਇਹਨੂੰ ਆਪਾਂ ਲਗਾਤਾਰ 30 ਦਿਨ ਯੂਜ਼ ਕਰਨਾ।
ਠੀਕ ਹੈ।
ਮੈਂ ਬਾਰ-ਬਾਰ ਕਹਿ ਰਿਹਾ ਵਾਂ ਵੀ ਦੋ ਅੰਜੀਰਾਂ ਤੋਂ ਜ਼ਿਆਦਾ ਨਾ ਕਰਿਓ, ਦੋ ਅੰਜੀਰਾਂ ਮੋਰ ਦੈਨ ਸਫੀਸ਼ੀਐਂਟ ਹੈ।
ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਹੈਗਾ, ਜਿਹੜੇ ਮੁੰਡੇ ਕੁੜੀਆਂ ਦਾ ਨਵਾਂ ਨਵਾਂ ਵਿਆਹ ਹੁੰਦਾ, ਉਹਨਾਂ ਨੂੰ ਬੜੀ ਟੈਨਸ਼ਨ ਹੁੰਦੀ ਹੈ ਜੀ, ਉਹਨਾਂ ਦਾ ਹੱਲ ਹੋਊਗਾ ਜਿਹੜੇ ਉਹਨਾਂ ਨੂੰ ਦਿਲ ਦੇ ਵਿੱਚ ਵਹਿਮ ਹੁੰਦੇ ਨੇ, ਭਰਮ ਹੁੰਦੇ ਨੇ?
ਦੇਖੋ ਫਰੂਕੀ ਸਾਹਿਬ, ਜਿਹੜਾ ਸਾਡਾ ਅੱਜ ਵਾਲਾ ਫਾਰਮੂਲਾ ਨਾ, ਜਿਹੜਾ ਆਪਾਂ ਅੱਜ ਲੈ ਕੇ ਆਏ ਹਾਂ, ਜਿਹਨੂੰ ਆਪਾਂ ਅਰੇਬੀਅਨ ਵਿਆਗਰਾ ਕਹਿੰਦੇ ਪਏ ਹਾਂ, ਇਹ ਫੋਕਸ ਹੀ ਉਹਨਾਂ ਉੱਤੇ ਵੇ ਜਿਹੜੇ ਕਪਲ ਵਿਆਹ ਦੀ ਪਲੈਨਿੰਗ ਕਰਦੇ ਪਏ ਨੇ ਜਾਂ ਜਿਨ੍ਹਾਂ ਦਾ ਨਵਾਂ ਨਵਾਂ ਵਿਆਹ ਹੋਇਆ, ਜਿਹੜੇ ਗਾਂਹ ਬੇਬੀ ਲੈਣ ਦੀ ਪਲੈਨਿੰਗ ਕਰਦੇ ਪਏ ਨੇ, ਤਿਆਰੀ ਕਰਦੇ ਪਏ ਨੇ, ਜਾਂ ਜਿਹੜੇ ਕਿ ਡਰਦੇ ਪਏ ਨੇ, ਜਾਂ ਜਿਨ੍ਹਾਂ ਦੇ ਦਿਮਾਗ 'ਚ ਇਹ ਗੱਲ ਦਾ ਵਹਿਮ ਏ, ਸਟ੍ਰੈਸ ਏ, ਇਹ ਜਿਹੜਾ ਫਾਰਮੂਲਾ ਹੈ ਇਹ ਆਪਾਂ ਉਹਨਾਂ ਨੂੰ ਧਿਆਨ 'ਚ ਰੱਖ ਕੇ ਹੀ ਉਹਨਾਂ ਨੂੰ ਅੱਜ ਉਹਨਾਂ ਲਈ ਲੈ ਕੇ ਆਏ ਹਾਂ ਕਿ ਉਹਨਾਂ ਦਾ ਹਰ ਇੱਕ ਮਸਲਾ, ਹਰ ਇੱਕ ਟੈਨਸ਼ਨ ਨੂੰ ਬਿਨਾਂ ਕਿਸੇ ਦਵਾਈ ਤੋਂ ਆਪਾਂ ਹੱਲ ਕਰਨਾ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਜਿਹੜਾ ਅਰੇਬੀਅਨ ਵਿਆਗਰਾ ਬਣਾ ਕੇ ਅੱਜ ਸਾਨੂੰ ਦਿਖਾਈ ਹੈ ਕਿ ਅਰੇਬੀਅਨ ਵਿਆਗਰਾ ਹੈ, ਉਹ ਕੰਮ ਕਰਦੀ ਹੈ ਜੋ ਵਿਆਗਰਾ ਕੰਮ ਕਰਦੀ ਹੈ, ਉਹਦੇ ਤਾਂ ਸਾਈਡ ਇਫੈਕਟ ਕਈ ਵਾਰ ਬਹੁਤ ਜ਼ਿਆਦਾ ਹੋ ਜਾਂਦੇ ਨੇ, ਪਰ ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੋਣਾ ਡਾਕਟਰ ਸਾਹਿਬ?
ਨਹੀਂ ਜੀ ਨਹੀਂ, ਇਹਦਾ ਸਾਈਡ ਇਫੈਕਟ ਕੋਈ ਵੀ ਨਹੀਂ ਹੈਗਾ। ਇਹ ਤੇ ਪਿਛਲੇ ਕਈ 100 ਸਾਲਾਂ ਤੋਂ ਸਾਡੇ ਅਰਬੀ ਭਰਾ ਵਰਤਦੇ ਪਏ ਨੇ ਤੇ ਅਰਬੀ ਭਰਾਵਾਂ ਨੇ ਕਹਿਣ ਦੀ ਲੋੜ ਨਹੀਂ ਵੀ ਕਿੰਨੇ ਕਿੰਨੇ ਵਿਆਹ ਕਰਾਏ ਨੇ ਤੇ ਕੀ ਕੀ ਗੱਲਬਾਤ ਉਹਨਾਂ ਦੀ, ਉਹ ਤਾਂ ਸਾਰੀ ਦੁਨੀਆ ਜੱਗ ਜਾਣਦੀ ਹੈ।
ਕਿਆ ਬਾਤ ਹੈ, ਕਿਆ ਬਾਤ ਹੈ ਜੀ।
ਹਾਂਜੀ।
ਜੀ। ਅੱਛਾ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਤੁਹਾਡੇ ਨਾਲ ਗੱਲਬਾਤ ਕਰਨੀ ਹੋਵੇ, ਰਾਬਤਾ ਕਰਨਾ ਹੋਵੇ ਆਪਣੀ ਪ੍ਰੋਬਲਮ, ਕਿਉਂਕਿ ਤੁਸੀਂ ਗ੍ਰਸਤੀ ਵਾਲੇ ਮਾਮਲੇ ਨੂੰ ਬੜੀ ਬਾਰੀਕੀ ਨਾਲ ਸਮਝਦੇ ਹੋ, ਪਿਛਲੇ 25 ਸਾਲ 30 ਸਾਲ ਤੋਂ ਤੁਸੀਂ ਇਹੀ ਸੇਵਾ ਹੈ ਲੋਕਾਂ ਦੀ ਕਰ ਚੁੱਕੇ, ਬਹੁਤ ਘਰ ਤੁਸੀਂ ਬਚਾ ਚੁੱਕੇ ਹੋ, ਤੇ ਜੇਕਰ ਤੁਹਾਨੂੰ ਮਿਲਣਾ ਹੋਵੇ, ਕੰਸਲਟ ਕਰਨਾ ਹੋਵੇ, ਕਿਵੇਂ ਮਿਲ ਸਕਦੇ ਹੋ ਤੁਸੀਂ?
ਦੇਖੋ ਜੀ, ਮੈਂ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਸਿਰਫ jalandhar ਮਿਲਦਾ ਵਾਂ। ਮੇਰੀ ਹੋਰ ਕੋਈ ਬ੍ਰਾਂਚ ਨਹੀਂ ਹੈਗੀ, ਨਾ ਮੈਂ ਕਿਤੇ ਕਿਸੇ ਹੋਰ ਸ਼ਹਿਰ 'ਚ ਜਾਂਦਾ ਵਾਂ ਵਿਜ਼ਿਟ ਕਰਨ। ਸਿਰਫ ਮੈਂ jalandhar 'ਚ ਮਿਲਦਾ ਵਾਂ ਦੁਪਹਿਰੀ 1 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਹਰ ਰੋਜ਼। ਸਿਰਫ ਐਤਵਾਰ ਨੂੰ ਇੱਕ ਛੁੱਟੀ ਹੁੰਦੀ ਹੈ। ਕਿਸੇ ਨੇ ਵੀ ਮੇਰੇ ਵੀਰ ਭਰਾ ਨੇ ਆਉਣਾ, ਮੈਨੂੰ ਕੋਈ ਮੈਸੇਜ ਕਰਕੇ ਪੁੱਛ ਸਕਦੇ ਹੋ। ਮੈਨੂੰ WhatsApp ਦੇ ਉੱਤੇ ਵੋਇਸ ਮੈਸੇਜ, ਜੇ ਮੇਰਾ ਫੋਨ ਨਹੀਂ ਚੱਲਦਾ, ਮੈਨੂੰ WhatsApp ਦੇ ਉੱਤੇ ਫੋਨ 'ਤੇ ਵੋਇਸ ਮੈਸੇਜ ਛੱਡ ਦਿਆ ਕਰੋ, ਬੋਲ ਕੇ ਮੈਸੇਜ ਛੱਡ ਦਿਆ ਕਰੋ। ਤੁਹਾਡੇ ਮੈਸੇਜ ਦਾ ਮੈਂ ਬਿਲਕੁਲ ਰਿਸਪੈਕਟ ਕਰਾਂਗਾ, ਤੁਹਾਡੇ ਮੈਸੇਜ ਦਾ ਜਵਾਬ ਜ਼ਰੂਰ ਦੇਵਾਂਗਾ। ਤੁਹਾਡਾ ਕੋਈ ਵੀ ਕੁਐਸਚਨ ਹੈ, ਸਲਾਹ ਮਸ਼ਵਰਾ ਕਰਨਾ ਚਾਹੁੰਦੇ ਹੋ, ਬਿਲਕੁਲ ਫ੍ਰੀ ਆਫ ਕਾਸਟ ਮੈਨੂੰ ਆ ਕੇ ਮਿਲ ਕੇ ਵੀ ਕਰ ਸਕਦੇ ਹੋ, ਮੈਨੂੰ ਫੋਨ 'ਤੇ ਵੀ ਪੁੱਛ ਸਕਦੇ ਹੋ, ਮੈਨੂੰ WhatsApp 'ਤੇ ਵੀ ਗੱਲ ਕਰ ਸਕਦੇ ਹੋ। ਤੁਹਾਡੇ ਦਿਮਾਗ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਸ਼ੰਕਾ ਹੈਗਾ, ਸ਼ੰਕੇ ਬਾਰੇ ਡਿਸਕਸ ਕਰਨਾ, ਨੁਸਖੇ ਬਾਰੇ ਪੁੱਛਣਾ, ਮੈਨੂੰ ਬਿਲਕੁਲ ਇਹ ਸਮਝ ਕੇ ਕੰਟੈਕਟ ਕਰੋ ਵੀ ਮੇਰਾ ਆਪਣਾ ਘਰ ਦਾ ਫੈਮਿਲੀ ਮੈਂਬਰ ਆ।
ਜੀ, ਸੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਇਹ ਸਨ ਗੋਰਿਆਂ ਦੇ vaid, vaid ਹਰਸ਼ਵੀਰ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਘਰ ਦੇ ਵਿੱਚ ਰਹਿ ਕੇ ਹੀ ਬਹੁਤ ਘੱਟ ਪੈਸਿਆਂ ਦੇ ਵਿੱਚ ਅਰੇਬੀਅਨ ਵਿਆਗਰਾ ਬਣਾ ਸਕਦੇ ਹਾਂ ਔਰ ਇਹ ਨੁਸਖਾ, ਫਾਰਮੂਲਾ, ਟੋਟਕਾ ਵਰਤ ਕੇ ਆਪਣੀ ਲਾਈਫ ਹੈਗੀ ਅਸੀਂ ਚੇਂਜ ਕਰ ਸਕਦੇ ਹਾਂ। ਜਿਹੜੇ ਤਾਕਤ ਨਾਲ ਸੰਬੰਧਿਤ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਆਮ ਕਰਕੇ ਬੰਦੇ ਨੂੰ ਆ ਜਾਂਦੀਆਂ ਨੇ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਉਹਦਾ ਹੱਲ ਇਸ ਦੇ ਵਿੱਚ ਬਾਖੂਬੀ ਕੁਦਰਤ ਨੇ ਰੱਖਿਆ ਹੈ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਚੇਤਾਵਨੀ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਸਾਹਿਬ ਨਾਲ ਤੁਸੀਂ ਗੱਲ ਹੈਗੀ ਹੈ ਜਿਹੜੀ ਉਹ ਜ਼ਰੂਰ ਕਰਨੀ ਹੈ। ਤੁਸੀਂ ਗੋਰਿਆਂ ਦੇ vaid, vaid ਹਰਸ਼ਵੀਰ ਜੀ ਨਾਲ ਵੀ ਇਸ ਬਾਬਤ ਗੱਲਬਾਤ ਕਰ ਸਕਦੇ ਹੋ, ਜਿਹਦੀ ਉਹ ਕੋਈ ਫੀਸ ਨਹੀਂ ਲੈਂਦੇ। ਧੰਨਵਾਦ।